ਸਤਿ ਸ੍ਰੀ ਅਕਾਲ ਵੀਰ ਜੀ, Sonu Randhawa Dairy Farm ਤੇ ਵੀਰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਤੁਹਾਨੂੰ ਦੋ ਤਿੰਨ ਝੋਟੀਆਂ ਟੌਪ ਦੀਆਂ ਵਿਖਾਉਣੀਆਂ, ਇੱਕ ਝੋਟੀ ਨੀਲੀ ਰਾਵੀ ਵਿਖਾਉਣੀ ਆ, ਬਾਕੀ ਮੋਹਰਾ ਦੀਆਂ ਵਿਖਾਉਣੀਆਂ। ਝੋਟੀਆਂ ਅੱਜ Sonu Randhawa Dairy Farm ਤੇ ਵੀਰ ਜੀ ਦਸ ਤੋਂ ਬਾਰਾਂ ਵਾ, ਪਰ ਚੰਗੀ ਚੰਗੀ ਝੋਟੀ ਅੱਜ ਤੁਹਾਨੂੰ ਵਿਖਾਉਣ ਲੱਗੇ ਆ। ਬਾਕੀ ਭਾਜੀ ਭਰਾ ਤੁਹਾਡੇ ਦਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਫੋਨ ਨੰਬਰ ਅਠਾਨਵੇਂ ਸੱਤਰ ਅੱਸੀ ਚੁਰਾਨਵੇਂ ਸੱਤ ਇਕਵੰਜਾ, ਇਹ ਤੁਹਾਡੇ ਭਰਾ ਦਾ ਨੰਬਰ ਆ ਜੀ। ਆਹ ਵੇਖੋ ਜੀ ਹੁਣ ਝੋਟੀ ਤੁਹਾਨੂੰ ਪਹਿਲਾ ਸੂਆ ਝੋਟੀ ਦੋ ਦੰਦ ਮੂੰਹ ਤੋਂ ਵਿਖਾਉਣ ਲੱਗੇ ਆ। ਬਿਊਟੀ ਵੇਖੋ ਝੋਟੀ ਦੀ, ਨੀਲੀ ਰਾਵੀ ਕੱਟੀ ਨੂੰ ਥਣ ਥਣ ਵੇਖੋ ਲੱਗਾ, ਵੇਖੋ ਥਣ ਲੇਵਾ ਨੇੜੇ ਲਾ ਕੇ ਕੈਮਰਾਮੈਨ ਵਿਖਾ ਲੈ ਥੱਲੇ ਨਾਲ ਲਾ ਕੇ ਵੇਖੋ ਥਣ ਲੇਵਾ, ਅਮਰੀਕਨ ਗਾਂ ਨੂੰ ਨਹੀਂ ਇਹੋ ਜਿਹਾ ਲੱਗਦਾ। ਥਣ ਲੇਵੇ ਦੀ ਚੈੱਕ ਕਰੋ ਤੁਸੀਂ, ਮੂੰਹ ਤੋਂ ਦੋ ਦੰਦ ਕੱਟੀ ਆ ਤੇ ਮਗਰ ਵੀ ਡਾਇਮੰਡ ਬੁੱਲ ਦੀ ਕੱਟੀ, ਮਗਰ ਡਾਇਮੰਡ ਸਾਣ ਦੀ ਕੱਟੀ ਮਗਰ ਭਾਜੀ ਆ ਗਈ ਇਹਦੇ। ਨੀਲੀ ਰਾਵੀ ਝੋਟੀ ਆ ਤੇ ਮਗਰ ਇਹਦੇ ਡਾਇਮੰਡ ਸਾਨ ਦੀ ਵੇਖੋ ਕੱਟੀ ਭਾਜੀ ਇਹਦੇ ਮਗਰ। ਅੱਖਾਂ ਉੱਖਾਂ ਵੇਖੋ ਚੈੱਕ ਕਰੋ, ਬੂਥੀ ਬੱਗੀ ਨਾਸ ਪੂਰੀਆਂ ਪ੍ਰੋਪਰ ਇਹਦੇ ਚ ਆ ਗਈਆਂ ਨਿਸ਼ਾਨੀਆਂ ਨੀਲੀ ਰਾਵੀ ਚ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਤੇ ਰੇਟ ਭਾਜੀ ਬਿਲਕੁਲ ਹੀ ਆਪਣੀ ਝੋਟੀ ਦਾ ਜਾਇਜ਼ ਹੋਊਗਾ। ਪਹਿਲਾ ਸੂਆ ਦੋ ਦੰਦ ਕੱਟੀ ਆ ਮੂੰਹ ਤੋਂ ਤੇ ਥਣ ਲੇਵਾ ਵੇਖੋ, ਅਮਰੀਕਨ ਗਾਂ ਨੂੰ ਇਹੋ ਜਿਹਾ ਲੱਗਦਾ। ਚੱਲ ਗਾਂ ਦੇਖੋ ਭਾਜੀ ਥਣ ਲੇਵਾ ਚੈੱਕ ਕਰੋ ਭਾਜੀ। ਤੇ ਜੇ ਦੁੱਧ ਦੀ ਗੱਲ ਕਰੀਏ ਤੇ ਸੋਲਾਂ ਲੀਟਰ ਇਹਦੇ ਕੋਲ ਕੱਚਾ ਦੁੱਧ ਹੁਣ ਸੋਲਾਂ ਕਿਲੋ ਜੇ ਭਾਜੀ ਦੁੱਧ। ਤੇ ਜੇ ਹੁਣ ਆਹ ਝੋਟੀ ਦੀ ਗੱਲ ਕਰੀਏ ਤੇ ਵੀਰ ਜੀ ਇਹ ਝੋਟੀ ਚਾਰ ਦੰਦ ਜੇ, ਪਹਿਲਾ ਸੂਆ ਚੌਗੀ ਕੱਟੀ ਜੇ ਤੇ ਮਗਰ ਵੀ ਇਹਦੇ ਮੋਹਰਾ ਨਸਲ ਦੀ ਕੱਟੀ ਜੇ। ਤੇ ਜੇ ਦੁੱਧ ਦੀ ਗੱਲ ਕਰੀਏ ਤੇ ਸੋਲਾਂ ਕਿਲੋ ਤੇ ਚੱਲ ਰਹੀ ਆ ਦੁੱਧ ਤੇ ਵੱਡੀ ਵੱਡੀ ਪਿੱਠ ਪੁੜਾ ਮਗਰ ਅੰਦਾਜ਼ਾ ਲਾਓ ਤੁਸੀਂ। ਦੇਖੋ ਤੁਰਦੀ ਆ ਜਿੱਦਾਂ ਨੁਕਰੀ ਘੋੜੀ ਤੁਰਦੀ ਆ। ਤੋਰਾ ਤਾਰਾ ਵੇਖੋ ਝੋਟੀ ਦਾ, ਦੇਖੋ ਤੋਰਾ ਤਾਰਾ ਨੇ ਵੇਖੋ, ਥਣ ਲੇਵਾ ਚੈੱਕ ਕਰੋ, ਤੋਰਾ ਤਾਰਾ ਚੈੱਕ ਕਰੋ ਭਾਜੀ। ਐ ਡਾਇਮੰਡ ਚੀਜ਼ਾਂ ਅੱਜ ਆ ਗਈਆਂ, ਡਾਇਮੰਡ ਦੀਆਂ ਚੀਜ਼ਾਂ ਅੱਜ। ਜੇ ਵੀਰ ਜੀ ਹੁਣ ਦੁੱਧ ਦੀ ਗੱਲ ਕਰੀਏ ਤੇ ਇਸ ਝੋਟੀ ਕੋ ਵੀ ਦੁੱਧ ਹੁਣ ਸੋਲਾਂ ਕਿਲੋ ਕੱਚਾ ਦੁੱਧ ਆ, ਪਿਓਰ ਮੋਹਰਾ ਨਸਲ ਦੀ ਝੋਟੀ ਆ। ਵੇਖ ਲਓ ਭਾਜੀ ਥਣ ਲੇਵੇ ਦੀ ਗੱਲ ਕਰੀਏ ਤੇ ਵੇਖੋ ਥਣ ਲੇਵਾ ਇਹਦਾ ਵੀ ਉਦੋਂ ਚੰਗਾ ਤੇ ਉਹਦਾ ਉਦੋਂ ਚੰਗਾ ਵੇਖੋ। ਤੇ ਜੇ ਇਹਦੀ ਗੱਲ ਕਰੀਏ ਤੇ ਇਹਦਾ ਉਦੋਂ ਚੰਗਾ ਥਣ ਲੇਵਾ ਤੇ ਪਿੱਠ ਪੁੜੇ ਦਾ ਅੰਦਾਜ਼ਾ ਲਾ ਕੇ ਵੇਖੋ।
ਸਾਰੇ ਵੀਰ ਟੌਪ ਦੀਆਂ ਚੀਜ਼ਾਂ ਆਪਣੇ ਕੋਲ ਰੰਧਾਵਾ ਦੇ ਝੋਟੀਆਂ ਹੋਰ ਵੀ ਜ਼ਿਆਦਾ ਚੰਗੀਆਂ ਤਾਜ਼ੀਆਂ ਸੂਈਆਂ ਫਿਰ ਦੂਜੀ ਵੀਡੀਓ 'ਚ ਵਿਖਾਵਾਂਗੇ। ਭਾਜੀ ਹੁਣ ਦੋ ਝੋਟੀਆਂ ਰੋਜ਼ ਵਿਖਾਇਆ ਕਰਾਂਗੇ ਤੁਹਾਨੂੰ। ਭਰਾ ਤੁਹਾਡੇ ਦਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ, ਅਚਲ ਸਾਹਿਬ ਲਾਗੇ ਆਪਣਾ ਪਿੰਡ ਆ। ਫੋਨ ਨੰਬਰ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।